ਰੱਬ ਨੂੰ ਕਿਸੇ ਨੇ ਨਹੀਂ ਦੇਖਿਆ, ਪਰ ਅਮਰੀਕੀ ਪੁਲਾੜ ਏਜੰਸੀ NASA ਨੇ ਬ੍ਰਹਿਮੰਡ ਦੀ ਇੱਕ ਅਜਿਹੀ ਤਸਵੀਰ ਸ਼ੇਅਰ ਕੀਤੀ ਹੈ ਜਿਸ ਨੂੰ ਦੇਖ ਕੇ ਲੋਕ ਹੈਰਾਨ ਰਹਿ ਗਏ। ਦਰਅਸਲ NASA ਨੇ ਇਸ ਨੂੰ ਹੈਂਡ ਆਫ ਗੋਡ ਯਾਨੀ ਰੱਬ ਦਾ ਹੱਥ ਕਿਹਾ ਹੈ। ਇਹ ਤਸਵੀਰ ਇਨ੍ਹੀਂ ਦਿਨੀਂ ਕਾਫੀ ਚਰਚਾ ਵਿੱਚ ਹੈ। ਲੋਕ ਪੁੱਛ ਰਹੇ ਹਨ ਕਿ ਸੱਚਮੁੱਚ ਪੁਲਾੜ ਵਿੱਚ ਰੱਬ ਦੇ ਦਰਸ਼ਨ ਹੋ ਰਹੇ ਨੇ। ਇਸ ਤੋਂ ਬਾਅਦ NASA ਨੇ ਇਸ ਦਾ ਰਾਜ਼ ਖੋਲ੍ਹਿਆ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਆਓ ਵੇਖਦੇ ਹਾਂ ਸਾਡੀ ਖਾਸ ਰਿਪੋਰਟ। ਲਾਈਵ ਸਾਇੰਸ ਦੀ ਰਿਪੋਰਟ ਮੁਤਾਬਕ ਹਰ ਹਫ਼ਤੇ NASA ਬ੍ਰਹਿਮੰਡ ਦੀਆਂ ਖੂਬਸੂਰਤ ਅਤੇ ਅਦਭੁਤ ਤਸਵੀਰਾਂ ਸ਼ੇਅਰ ਕਰਦਾ ਹੈ, ਜਿਸ ਨੂੰ Space Photo of the Week ਕਿਹਾ ਜਾਂਦਾ ਹੈ। ਪਰ ਇਸ ਵਾਰ ਉਸਨੇ ਜੋ ਤਸਵੀਰ ਸ਼ੇਅਰ ਕੀਤੀ ਹੈ, ਉਸਨੇ ਖਲਬਲੀ ਮਚਾ ਦਿੱਤੀ ਹੈ। ਇਸ ਤਸਵੀਰ ਵਿੱਚ ਬ੍ਰਹਿਮੰਡ ਵਿੱਚੋਂ ਇੱਕ ਮੁੱਠੀ ਵਰਗੀ ਸ਼ਕਲ ਦਿਖਾਈ ਦੇ ਰਹੀ ਹੈ। ਇੰਜ ਜਾਪਦਾ ਹੈ ਜਿਵੇਂ ਕੋਈ ਪਰਮ ਸ਼ਕਤੀ ਬਖਸ਼ਿਸ਼ ਕਰ ਰਹੀ ਹੋਵੇ। NASA ਨੇ ਇਸ ਦਾ ਭੇਤ ਖੋਲ੍ਹ ਦਿੱਤਾ ਹੈ। ਉਸਨੇ ਦੱਸਿਆ ਕਿ ਇਹ ਚਮਕੀਲੀ ਚੀਜ਼ ਹੋਰ ਕੁਝ ਨਹੀਂ ਸਗੋਂ ਇੱਕ ਨੈਬੂਲਾ ਹੈ, ਜੋ ਤਾਰੇ ਦੇ ਟੁੱਟਣ ਤੋਂ ਬਾਅਦ ਬਚਿਆ ਰਹਿ ਗਿਆ ਸੀ। ਇੱਥੇ ਤਾਰੇ ਦਾ ਜਨਮ ਹੋ ਰਿਹਾ ਹੈ। NASA ਦੇ ਅਨੁਸਾਰ ਇਹ ਗਮ ਨੈਬੂਲਾ ਹੈ, ਜਿਸ ਨੂੰ ਸੀ ਜੀ ਫੋਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜੋ ਕਿ ਤੇਰਾਂ ਸੌ ਪ੍ਰਕਾਸ਼ ਸਾਲ ਦੂਰ ਹੈ। ਸੀ ਜੀ ਫੋਰ ਗੈਸ ਅਤੇ ਧੂੜ ਦਾ ਬਣਿਆ ਇੱਕ ਬੱਦਲ ਹੈ ਜਿੱਥੇ ਤਾਰੇ ਪੈਦਾ ਹੁੰਦੇ ਨੇ, ਪਰ ਇਸ ਦੇ ਅਜੀਬ ਆਕਾਰ ਕਾਰਨ ਇਸ ਨੂੰ ਦੋ ਨਾਂ ਦਿੱਤੇ ਗਏ। ਇਸ ਦੀ ਪੂਛ ਧੂਮਕੇਤੂ ਵਰਗੀ ਹੋਣ ਕਰਕੇ ਇਸ ਨੂੰ ਕੋਮੈਟਰੀ ਗਲੋਬਿਊਲ ਕਿਹਾ ਜਾਂਦਾ ਹੈ, ਜਿਸ ਦੇ ਨਾਲ ਹੀ ਬ੍ਰਹਿਮੰਡ ਵਿੱਚ ਫੈਲੀਆਂ ਵੱਡੀਆਂ ਬਾਹਾਂ ਕਾਰਨ ਇਸ ਨੂੰ ਹੈੱਡ ਆਫ ਗੋਡ ਵੀ ਕਿਹਾ ਜਾਂਦਾ ਹੈ। ਇਹ ਤਸਵੀਰ ਚਿਲੀ ਦੇ ਬਲੈਂਕੋ ਟੈਲੀਸਕੋਪ ਤੋਂ ਲਈ ਗਈ ਸੀ। ਇਸ ਵਿੱਚ ਸੀ ਜੀ ਫੋਰ ਦਾ ਧੂੜ ਭਰਿਆ ਸਿਰ ਅਤੇ ਲੰਮੀ ਪੂੰਛ ਦਿਖਾਈ ਦੇ ਰਹੀ ਹੈ। ਅਜਿਹਾ ਲੱਗਦਾ ਹੈ ਕਿ ਗੈਲੈਕਸੀ ਨੂੰ ਖਾਣ ਦੀ ਤਿਆਰੀ ਕਰ ਰਿਹਾ ਹੈ, ਪਰ ਕਲੋਜ਼-ਅਪ ਤੇ ਤੁਸੀਂ ਦੇਖੋਗੇ ਕਿ ਇਸ ਦੇ ਦੋ ਤਾਰੇ ਪੈਦਾ ਹੋ ਰਹੇ ਨੇ ਜੋ ਉਂਗਲਾਂ ਵਾਂਗ ਦਿਖਾਈ ਦਿੰਦੇ ਨੇ। ਕੋਮੈਟਰੀ ਗਲੋਬੂਲਸ ਕਿਵੇਂ ਬਣਦੇ ਹਨ, ਇਹ ਅਜੇ ਤੱਕ ਇੱਕ ਰਹੱਸ ਬਣਿਆ ਹੋਇਆ ਹੈ। ਕੁਝ ਖਗੋਲ ਵਿਗਿਆਨੀ ਮੰਨਦੇ ਨੇ ਕਿ ਉਹਨਾਂ ਦਾ ਆਕਾਰ ਨੇੜਲੇ ਵਿਸ਼ਾਲ ਗਰਮ ਤਾਰਿਆਂ ਤੋਂ ਆਉਣ ਵਾਲੀਆਂ ਹਵਾਵਾਂ ਕਾਰਨ ਹੁੰਦਾ ਹੈ। ਦੂਸਰੇ ਸੁਝਾਅ ਦਿੰਦੇ ਹਨ ਕਿ ਬਣਤਰ ਗੋਲਾਕਾਰ ਨੈਬੂਲਾ ਹੋ ਸਕਦੇ ਨੇ ਜੋ ਨੇੜਲੇ ਸੁਪਰਨੋਵਾ ਦੇ ਪ੍ਰਭਾਵ ਹੋਣ ਦੁਆਰਾ ਵਿਗੜ ਗਏ ਸਨ। Bureau report, Hamdard T V.